ਸਿਆਸੀ ਗੱਲ ਮੈਂ ਹਾਂ ਨਿਰਜ ਬਾਲੀਨਾ ਸਰਕਾਰੀ ਨਾ ਦਰਬਾਰੀ ਤੁਸੀਂ ਦੇਖ ਰਹੇ ਹੋ ਸਿਆਸੀ ਸੇਕਾ ਅੰਮ੍ਰਿਤਸਰ ਦੇ ਰਣਜੀਤ ਐਵੇਨਿਊ ਸਥਿਤ ਇੱਕ ਚਰਚਿਤ ਜਿਮ ਮਾਮਲੇ ਨੇ ਹੁਣ ਨਵਾਂ ਮੋੜ ਲੈ ਲਿਆ ਹੈ ਜਿੱਥੇ ਇੰਟਰਨੈਸ਼ਨਲ ਪੱਧਰ ਦੇ ਬੋਡੀ ਬਿਲਡਰ ਅਤੇ ਉਸ ਦੀ ਮੰਗੇਤਰ ਦੇ ਦਰਮਿਆਨ ਹੋਈ ਝੜਪ ਤੋਂ ਬਾਅਦ ਦੋਵਾਂ ਧਿਰਾਂ ਦੇ ਵੱਲੋਂ ਇੱਕ ਦੂਜੇ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਦਰਸਲ ਹੁਣ ਦੋਵੇਂ ਹੀ ਸਾਹਮਣੇ ਆ ਚੁੱਕੇ ਨੇ ਮੀਡੀਆ ਦੇ ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਜਿਮ ਦੇ ਦਫ਼ਤਰ ਦੇ ਬਾਹਰ ਨੇਮ ਪਲੇਟ ਲਗਾਉਣ ਅਤੇ ਅੰਦਰ ਵੀਡੀਓ ਬਣਾਉਣ ਨੂੰ ਲੈ ਕੇ ਤਕਰਾਰ ਸ਼ੁਰੂ ਹੋ ਗਈ ਜੋ ਦੇਖਦੇ ਹੀ ਦੇਖਦੇ ਹ ਇਸ ਮਾਮਲੇ ਦੀ ਇੱਕ ਸੀਸੀਟੀਵੀ ਫੁਟੇਜ ਵੀ ਨਿਕਲ ਕੇ ਸਾਹਮਣੇ ਆ ਚੁੱਕੀ ਹੈ। ਬਾਡੀ ਬਿਲਡਰ ਅਮਨਦੀਪ ਸਿੰਘ ਨੇ ਦਾਅਵਾ ਕੀਤਾ ਕਿ ਉਸ ਨੂੰ ਬਿਨਾਂ ਮਨਜ਼ੂਰੀ ਦੇ ਰਿਕਾਰਡ ਕੀਤਾ ਗਿਆ ਅਤੇ ਝਗੜੇ ਦੇ ਦੌਰਾਨ ਉਸ ਦੀ ਦਸਤਾਰ ਉਤਾਰੀ। ਜਿਸ ਦੇ ਨਾਲ ਉਸ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ। ਉਸ ਨੇ ਜਿਮ ਦੇ ਖਾਤਿਆਂ ਦੇ ਵਿੱਚ ਗੜਬੜ ਅਤੇ ਪ੍ਰਬੰਧਨ ਉੱਤੇ ਵੀ ਸਵਾਲ ਖੜੇ ਕੀਤੇ ਹਨ ਪਰ ਦੂਜੇ ਪਾਸੇ ਲੜਕੀ ਨੇ ਮੀਡੀਆ ਸਾਹਮਣੇ ਆ ਕੇ ਇਲਜ਼ਾਮ ਲਗਾਏ ਕਿ ਉਸ ਦੇ ਨਾਲ ਬਦਸਲੂਕੀ ਕੀਤੀ ਗਈ, ਵਾਲਾ ਤੋ ਖਿੱਚ ਕੇ ਬਾਹਰ ਸੁੱਟਿਆ ਗਿਆ ਅਤੇ ਬੇਰਹਿਮੀ ਦੇ ਨਾਲ ਮਾਰਿਆ ਘੁੱਟਿਆ ਗਿਆ। ਉਸ ਦਾ ਕਹਿਣਾ ਹੈ ਕਿ ਉਸਨੇ ਜਿਮ ਦੇ ਲਈ ਪੈਸਾ ਅਤੇ ਮਿਹਨਤ ਦੋਵੇਂ ਲਗਾਏ ਪਰ ਬਾਅਦ ਵਿੱਚ ਉਸ ਨੂੰ ਉਸ ਤੇ ਹੱਕ ਤੋਂ ਵਾਂਝਾ ਕਰ ਦਿੱਤਾ ਗਿਆ। ਉਸਨੇ ਇਹ ਵੀ ਕਿਹਾ ਕਿ ਉਹ ਇੱਕ ਸਿੱਖ ਹੈ ਅਤੇ ਇਸ ਘਟਨਾ ਦੇ ਦੌਰਾਨ ਸਿੱਖ ਮਰਿਆਦਾ ਦੀ ਉਲੰਘਣਾ ਹੋਈ ਹੈ। ਸੁਣੋ ਹੁਣ ਲੜਕੀ ਦਾ ਕੀ ਕਹਿਣਾ ਕਿਉਂਕਿ ਦਿਨ ਵੇਲੇ ਤੁਸੀਂ ਲੜਕੇ ਨੂੰ ਸੁਣ ਚੁੱਕੇ ਹੋਵੋਗੇ। ਉਧਰ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਦੋਵਾਂ ਧਿਰਾਂ ਦੀਆਂ ਸ਼ਿਕਾਇਤਾਂ ਦਰਜ ਕਰ ਲਈਆਂ ਗਈਆਂ ਨੇ। ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੈਮੋ ਬਿਲਕੁਲ ਗਲਤ ਹੈ। ਮੈਂ ਉਹਨਾਂ ਨੂੰ ਕੋਈ ਮਾਰਕੁੱਟ ਨਹੀਂ ਕੀਤੀ ਉਲਟਾ ਮੈਨੂੰ ਮਾਰਕੁੱਟ ਹੋਈ ਹੈ ਔਰ ਉਹ ਬਿਲਕੁਲ ਵੀਡੀਆ ਇਨਫਲੂਐਂਸ ਵਿੱਚ ਆ ਗਿਆ ਜਿੱਤੇ ਕਰਕੇ ਉਹ ਸਾਰਾ ਕੁਝ ਅੱਦਾ ਬੋਲ ਰਹੇ ਨੇ ਮੈਨੂੰ ਉਹਨਾਂ ਨੇ ਇੰਨਾ ਕੁੱਟਿਆ ਹੈ ਕਿ ਕੁੱਟ ਕੁੱਟ ਕੇ ਮੈਨੂੰ ਪੌੜੀਆਂ 'ਚ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਇਹ ਮਸਲਾ ਸ਼ੁਰੂ ਕਿਸਦਾ ਹੋਇਆ ਇਹ ਮਾਮਲਾ ਕੀ ਹੈ ਜ਼ਰਾ ਮਾਮਲਾ ਇਹ ਹੋਇਆ ਕਿ ਪਿਛਲੇ 4-5 ਮਹੀਨਿਆਂ ਤੋਂ ਜਦੋਂ ਮੈਂ ਉਹਨਾਂ ਕੋਲੋਂ ਹਿਸਾਬ ਕਿਤਾਬ ਲੈਣਾ ਸ਼ੁਰੂ ਕੀਤਾ ਕਿ ਕੀ ਹੋ ਰਿਹਾ ਕਿਵੇਂ ਹੋ ਰਿਹਾ ਇਸ ਚੀਜ਼ ਦਾ ਮੈਂ ਪੁੱਛਣਾ ਸ਼ੁਰੂ ਕੀਤਾ ਕਿ ਕਿੱਦਾਂ ਕੈਸ਼ ਆ ਰਿਹਾ ਕਿੱਦਾਂ ਨਹੀਂ ਰੈਂਟ ਲੇਟ ਹੋ ਰਿਹਾ ਹੈ ਹਰ ਚੀਜ਼ ਲੇਟ ਹੋ ਰਹੀ ਸੀਗੀ ਤੇ ਉਹ ਇਸ ਚੀਜ਼ ਨੂੰ ਡਿਨਾਈ ਕਰਦੇ ਹੋਏ ਮੇਰੇ ਨਾਲ ਲੜਨਾ ਸ਼ੁਰੂ ਕਰਤਾ ਕਿ ਤੂੰ ਕੌਣ ਹੁੰਨੀ ਏ ਵਿੱਚ ਬੋਲਣ ਵਾਲੀ ਤੇ ਮੈਂ ਉਹਨਾਂ ਨੂੰ ਕਿਹਾ ਮੇਰਾ ਪੈਸਾ ਲੱਗਾ ਹੋਇਆ ਹੈ ਮੇਰੇ ਤੇ ਲੋਨ ਚੜੇ ਹੋਏ ਆ ਔਰ ਕਿੱਦਾਂ ਹੋਏਗਾ ਜੇ ਆਪਾਂ ਸਾਰਾ ਕੁਝ ਇੱਦਾਂ ਹੀ ਕਰੀ ਜਾਵਾਂਗੇ ਤੇ ਮੇਰੇ ਤੇ ਸਿੰਪਲ ਤੇ ਲੋਨ ਬੋਲਦੇ ਪਏ ਨੇ ਆਪਾਂ ਕਿੱਦਾਂ ਇਸ ਮੈਟਰ ਨੂੰ ਸੋਲਵ ਕਰਾਂਗੇ ਕੱਲ ਨੂੰ ਤੇ ਮੁਸ਼ਕਿਲ ਹੋ ਜਾਏਗੀ ਬਹੁਤ ਜ਼ਿਆਦਾ ਤੇ ਉਹਨਾਂ ਨੇ ਲੜਨਾ ਸ਼ੁਰੂ ਕਰਤਾ ਮੇਰੇ ਨਾਲ ਉਹ ਤਾਂ ਕਹਿੰਦੇ ਕਿ ਇਹ ਜਿਹੜੇ 70% ਦੀ ਪਾਰਟਨ ਨੇ ਮੈਮ ਕੁਝ ਵੀ ਫਾਰਮੈਲਿਟੀ ਨਹੀਂ ਹੈ ਮੈਂ ਆਪਣੀ ਪ੍ਰਾਪਰਟੀ ਨੂੰ ਮੋਡਰੇਟ ਰੱਖ ਕੇ ਉੱਤੇ ਤੇ ਲੋਨ ਲੈ ਕੇ ਜਿਮ ਬਣਾਇਆ ਮੈਂ ਐਵੇਂ ਨਹੀਂ ਬਣਾਇਆ 70% ਮੈਂ ਕੋਈ ਖਰੀਆਤ ਵਿੱਚ ਨਹੀਂ ਲਿੱਤਾ ਇਹ ਮੇਰਾ ਹੱਕ ਹੈਗਾ ਮੈਂ ਪੈਸਾ ਲਗਾਇਆ ਤੇ ਜਿਮ ਬਣਾਇਆ ਪਰ ਉਹ ਕਹਿ ਰਹੇ ਨੇ ਕਿ ਮਾਲਕ ਮੈਂ ਵਾ ਤੁਹਾਨੂੰ ਮੈਂ ਟੈਂਪਰੇਰੀ ਕੁਝ ਸਮੇਂ ਵਾਸਤੇ ਜਿਮ ਦਾ ਮਾਲਕ ਬਣਾਇਆ ਤਾਂ ਕਿੱਦਾਂ ਪੋਸੀਬਲ ਹੈਗਾ ਮੈਨੂੰ ਕਿੱਦਾਂ ਬਣਾ ਸਕਦੇ ਟੈਂਪਰੇਰੀ ਪਿਛਲੇ 1 ਸਾਲ ਤੋਂ 25 ਦਸੰਬਰ ਨੂੰ ਜਿਮ ਸਟਾਰਟ ਹੋਇਆ ਸੀ ਜਿਮ ਜਦੋਂ ਸਟਾਰਟ ਹੋਇਆ ਹੈ ਇਹ ਕੰਪਨੀ ਖੁੱਲੀ ਹੈ ਉਦੋਂ ਤਾਂ ਜਿਮ ਦੇ ਵਿੱਚ ਪੈਸਾ ਆ ਰਿਹਾ ਹੈ ਔਰ 70% ਦੇ ਨਾਲ ਅਕਾਊਂਟ ਓਪਨ ਹੋਇਆ ਹੈ 70% ਨਾਲ ਹੀ ਡੀਡ ਬਣੀ ਹੈ ਉਹ ਕੀ ਗੱਲ ਸਾਰਾ ਕੁਝ ਝੂਠਾ ਹੈ ਤੇ ਹੁਣ ਲੜਾਈ ਕਿਉਂ ਹੋਈ ਸੀ ਐਵਲੀ ਜਿਹੜੀ ਲੜਾਈ ਜਿਹੜੀ ਵੀਡੀਓ ਵਾਇਰਲ ਹੋ ਉਹ ਬਸ ਆਪਣਾ ਕਬਜ਼ਾ ਲੈ ਮੇਰੇ ਨਾਲ ਕੋਸ਼ਿਸ਼ ਕਰ ਰਹੀ ਹੈ ਕਿ ਤੂੰ ਇੱਥੋਂ ਨਿਕਲ ਜਾ ਦਫਾ ਹੋ ਜਾ ਕੁਝ ਮਤਲਬ ਮੈਨੂੰ ਬਹੁਤ ਜ਼ਿਆਦਾ ਮਾਰਕੁਟਾਈ ਕਰਕੇ ਮੈਨੂੰ ਤਾਂ ਕੱਢਣਾ ਚਾਹੁੰਦੇ ਨੇ ਮੈਨੂੰ ਹ ਹਿੱਸਾ ਨਹੀਂ ਦੇ ਰਹੇ ਹੋ ਮੈਂ ਆ ਪੂਰਾ ਸਾਲ ਹੋ ਗਿਆ ਹਿੱਸਾ ਨਹੀਂ ਲਿਆ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਆਪਾਂ ਪਹਿਲਾਂ ਇਹ ਸਾਰੇ ਆਪਣੇ ਲੋਨ ਵਗੈਰਾ ਲਾਵਾਂਗੇ ਉਸ ਤੋਂ ਬਾਅਦ ਸਾਰਾ ਕੁਝ ਕਰਾਂਗੇ ਤੇ ਮੈਨੂੰ ਹਿੱਸਾ ਨਹੀਂ ਦੇ ਰਹੇ ਤੇ ਜਦੋਂ ਹੁਣ ਮੈਂ ਹਿੱਸਾ ਲੈਣ ਦੀ ਗੱਲ ਕਰ ਰਹੀ ਹਾਂ ਤੇ ਉਹਨਾਂ ਨੇ ਮਾਰਕੁੱਟਾਈ ਕਰਨੀ ਸ਼ੁਰੂ ਕਰ ਦਿੱਤੀ ਮੇਰੇ ਆਫਿਸ 'ਚ ਜ਼ਬਰਦਸਤੀ ਨੇਮ ਪਲੇਟ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਕਿ ਉਲਟਾ ਜਿਹੜਾ ਹੈਗਾ ਕਿ ਮੈਂ ਪੈਸੇ ਲੈਣੇ ਆ ਕਾਊਂਟਸ ਦਾ ਸਾਰਾ ਹਿਸਾਬ-ਕਿਤਾਬ ਤੁਸੀਂ ਖਾ ਗਏ ਇਹ ਕਿੱਦਾਂ ਪੋਸੀਬਲ ਹੈ ਮੈਂ 70% ਸ਼ੇਅਰ ਹੋਲਡਰ ਹੈਗੀ ਹਾਂ ਮੈਂ ਕਿੱਦਾਂ ਖਾ ਸਕਦੀ ਆਪਣਾ ਹੀ ਪੈਸਾ ਆਪਣੇ ਪੈਸਾ ਮੈਂ ਆਪਣੇ ਆਪ ਖਾ ਲਾਂਗੀ ਔਰ ਜਿਹੜੇ ਬਲੇਮ ਲਗਾ ਰਹੇ ਆ ਕਿ ਤੁਹਾਡੇ ਜਿਹੜੇ ਮੈਨੇਜਰ ਸੀਗੇ ਉਹਨਾਂ ਨੂੰ ਹਿਸਾਬ ਨਹੀਂ ਸੀ ਦਿੰਦੇ ਤੇ ਉਸ ਕਰਕੇ ਜਿਹੜਾ ਗਵਨ ਹੋ ਰਿਹਾ ਸੀ ਹਰ ਮਹੀਨੇ ਦਾ ਉਸ ਬਾਰੇ ਕੀ ਮੈਂ ਮੈਂ ਕਿਦਾਂ ਐਡਾ ਕੋਈ ਪੋਸਿਬਲ ਨਹੀਂ ਹੈਗਾ ਬਿਲਕੁਲ ਗਲਤ ਹੈਗਾ 70% ਸ਼ੇਅਰਹੋਲਡਰ ਮੈਂ ਆ ਉਹ 30% ਸ਼ੇਅਰਹੋਲਡਰ ਹੈਗੇ ਨੇ ਸਾਨੂੰ ਦੋਨਾਂ ਨੂੰ ਰਿਪੋਰਟਿੰਗ ਦਿੰਦੇ ਸੀਗੇ ਹਰ ਚੀਜ਼ ਦਾ ਜੇ ਤੁਸੀਂ ਦੇਖੋਗੇ ਤੇ ਉਹ ਮਤਲਬ ਉਹਨਾਂ ਨੂੰ ਵੀ ਸਾਈਡ ਬਾਈ ਸਾਈਡ ਟੌਰਚਰ ਕਰਦੇ ਸੀ ਇਸ ਚੀਜ਼ਾ ਕਿ ਮਨਪ੍ਰੀਤ ਨੂੰ ਕੁਝ ਨਾ ਪਤਾ ਚੱਲੇ ਕਿਉਂਕਿ ਮੈਂ ਬਹੁਤ ਘੱਟ ਜਿੰਮ ਜਾਂਦੀ ਸੀਗੀ ਠੀਕ ਹੈ ਕਿਉਂਕਿ ਮੈਂ ਮੇਰੇ ਮਦਰ 73 ইয়ারਸ ਦੇ ਹੈਗੇ ਮੈਂ ਬਹੁਤ ਬਿਜ਼ੀ ਰਹਿੰਦੀ ਹਾਂ ਠੀਕ ਵੀ ਨਹੀਂ ਰਹਿੰਦੀ ਔਰ ਮੈਂ ਖੁਦ ਕੈਂਸਰ ਸਰਵਾਈਵਲ ਪੇਸ਼ੈਂਟ ਹੈਗੀ ਆ ਖੁਦ ਵੀ ਮੈਂ ਠੀਕ ਨਹੀਂ ਰਹਿੰਦੀ ਆ ਤੇ ਉਹਨਾਂ ਨੂੰ ਵੀ ਕਹਿੰਦੇ ਸੀ ਮਨਪ੍ਰੀਤ ਨੂੰ ਕੁਝ ਪਤਾ ਨਹੀਂ ਲੱਗਣਾ ਚਾਹੀਦਾ ਜਦੋਂ ਹੁਣ ਉਹ ਲੜਾਈ ਝਗੜੇ ਦੇ ਵਿੱਚ ਮੇਨ ਵਿਟਨੈਸ ਹੈਗੇ ਨੇ ਉਹਨਾਂ ਨੇ ਮੈਨੂੰ ਬਚਾਇਆ ਹੈ ਪੌੜੀਆਂ 'ਚ ਸੁੱਟਣ ਤੇ ਤੇ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ ਤਾਂ ਕਰਕੇ ਉਹਨਾਂ ਤੇ ਬਲੇਮ ਲਗਾ ਰਹੇ ਨੇ ਔਰ ਕੋਈ ਗੱਲ ਨਹੀਂ ਹੈ ਮੈਮ ਜਿਸ ਤਰ੍ਹਾਂ ਤੁਸੀਂ ਹੱਥੋਂ ਪਾਈ ਹੋਏ ਉਸ ਲਈ ਕੀ ਗੱਲਬਾਤ ਹੋਈ ਸੀ ਤੁਹਾਡੀ ਜਿਲੇ ਤੁਸੀਂ ਲੜ ਰਹੇ ਹੋ ਉਸ ਵੇਲੇ ਇਹ ਗੱਲ ਹੋਈ ਸੀ ਜੀ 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 ਉਸ ਵੇਲੇ ਇਹ ਗੱਲ ਹੋਈ ਸੀਗੀ कि मैं एज यूजुअल मेरे 11 बजे जिम गई सीगी 11 बजे जिम रूटीन च जाके मैं जाके रिसेप्शन पे बैठ गई सी उस टाइम कारपेंटर आए ਤੇ कारपेंटर आए ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਕੌਣ ਹੋ ਉਹ ਕਹਿੰਦੇ ਅਸੀਂ ਕਾਰਪੈਂਟਰ ਹੈਗੇ ਆ ਤੇ ਮੈਂ ਕਿਹਾ ਮੇਰੇ ਕਾਰਪੈਂਟਰ ਤੇ ਪੱਕੇ ਹੈ ਕਿਉਂਕਿ ਮੇਰੇ ਤੇ ਸਾਰਾ ਜਿਮ ਬਣਾਇਆ ਔਰ ਸਾਰੇ ਜਿਮ ਦੀ ਮੇਰੀ ਕੰਸਟਰਕਸ਼ਨ ਮੇਰੇ ਹੱਥੀ ਹੋਈ ਹੈ ਤੇ ਮੇਰੇ ਪੱਕੇ ਬੰਦੇ ਹੈਗੇ ਨੇ ਤੇ ਤੁਹਾਨੂੰ ਤੁਹਾਡੀ ਲੋੜ ਨਹੀਂ ਹੈ ਤੁਸੀਂ ਕਿਉਂ ਆਏ ਹੋ ਕਹਿੰਦੇ ਸਾਨੂੰ ਅਮਨ ਨੇ ਬੁਲਾਇਆ ਮੈਂ ਕਿਹਾ ਅੱਛਾ ਚਲੋ ਮੈਂ ਚੁੱਪ ਕਰ ਗਈ ਅਮਨ ਮੈਨੂੰ ਸੋਚੇਗਾ ਕਿ ਚਲੋ ਉਹਨਾਂ ਦੇ ਆਫਿਸ 'ਚ ਕੁਝ ਹੋਏਗਾ ਇਹਨਾਂ ਨੇ ਆਪਣੇ ਬੰਦੇ ਕੋ ਕੁਝ ਕਰਾਣਾ ਹੋਏਗਾ ਜਦੋਂ ਇਹ ਆਪਣੀ ਨੇਮ ਪਲੇਟ ਉਤਾਰ ਕੇ ਮੇਰੇ ਆਫਿਸ 'ਚ ਲਗਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਕਾਰਪੈਂਟਰ ਨੂੰ ਕਿਹਾ ਮੈਂ ਕਿਹਾ ਮੈਂ ਇਹਨਾਂ ਨੂੰ ਕੁਝ ਨਹੀਂ ਬੋਲੀ ਬਿਕੋਜ਼ ਆਫ ਬੋਡੀ ਬਿਲਡਿੰਗ ਇਹ ਬਹੁਤ ਐਗਰੈਸ਼ਨ ਚ ਰਹਿੰਦੇ ਨੇ ਐਨਾਬੋਲਿਕ ਸਟੀਰੋਇਡ ਲਗਾਉਂਦੇ ਨੇ ਚਲੋ ਬੋਡੀ ਬਿਲਡਰ ਹੈਗੇ ਨੇ ਬਹੁਤ ਐਗਰੈਸਿਵ ਰਹਿੰਦੇ ਨੇ ਔਰ ਮੈਂ ਇਹਨਾਂ ਨੂੰ ਬੋਲਿਆ ਕਾਰਪੈਂਟਰ ਨੂੰ ਕਿ ਦੇਖੋ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਮੇਰੇ ਪ੍ਰੈਮਿਸਿਸ 'ਚ ਤੁਸੀਂ ਇਹਦੇ ਵਿੱਚ ਨਹੀਂ ਲਗਾ ਸਕਦੇ ਨੇਮ ਪਲੇਟ ਕਿੰਨਾ ਨਹੀਂ ਜਿसे ਤੇ ਲਗਾਣੀ ਲਗਾਣੀ ਹੈ ਸਾਨੂੰ ਉਹਨਾਂ ਨੇ ਕਿਹਾ ਮੈਂ ਕਿਹਾ ਠੀਕ ਹੈ ਗਲਤ ਹੈ ਜੋ ਵੀ ਕਰ ਰਹੇ ਹੋ ਤੁਸੀਂ ਗਲਤ ਕਰ ਰਹੇ ਹੋ ਤੇ ਉਹਨਾਂ ਨੇ ਅਮਨ ਨੂੰ ਬੋਲ ਦਿੱਤਾ ਕਿ ਇਹ ਮੈਡਮ ਕਹਿੰਦੀ ਪਈ ਹੈ ਕਿ ਤੁਸੀਂ ਨਹੀਂ ਲਗਾ ਸਕਦੇ ਬਿਲਕੁਲ ਨਹੀਂ ਲਗਾ ਸਕਦੇ ਉਹ ਉੱਚੀ ਉੱਚੀ ਲੜਨਾ ਸ਼ੁਰੂ ਹੋ ਗਿਆ ਉਹਨਾਂ ਨੂੰ ਕਹਿੰਦਾ ਦੇ ਪੇਚ ਕਸ ਮੈਨੂੰ ਮੈਂ ਆਪ ਹੀ ਲਗਾਉਂਗਾ ਉਹ ਕਰੂੰਗਾ ਇਹ ਕਰੂੰਗਾ ਇਨ ਬਿਟਵੀਨ ਜਿਹੜਾ ਦੂਜਾ ਲੜਕਾ ਸੀ ਕਾਰਪੈਂਟਰ ਉਹ ਕਾਰਪੈਂਟਰ ਨੂੰ ਫੜ ਕੇ ਬਾਹਰ ਲੈ ਗਿਆ ਤੇ ਬਾਅਦ ਵਿੱਚ ਮੈਂ ਰਿਸੈਪਸ਼ਨ ਤੇ ਚਲੇਗੀ ਰਿਸੈਪਸ਼ਨ ਤੇ ਜਾ ਕੇ ਮੈਮ ਕੋਲ ਉਹਨੇ ਜ਼ੋਰ ਦੀ ਫੋਨ ਕਿਚਿਆ ਜਿਹੜੇ ਹਰਪ੍ਰੀਤ ਮੈਮ ਨੇ ਜੋ ਕਿ ਇਹਨੇ ਇਲਜ਼ਾਮ ਲਗਾ ਕਿ ਉਹ ਰਿਕਾਰਡ ਕੋਈ ਰਿਕਾਰਡਿੰਗ ਨਹੀਂ ਕਰ ਰਹੀ ਸੀ ਉਹ ਨੋਰਮਲ ਮੈਨੂੰ ਵੇਖ ਰਹੀ ਸੀ ਤੇ ਉਹਨੂੰ ਬੋਲਦੇ ਪਏ ਸੀ ਕਿ ਤੂੰ ਇਦਾਂ ਗਾਲਾਂ ਗਲੋਚ ਨਾ ਕਰ ਜਿਮ ਹੈਗਾ ਤੇ ਨਹੀਂ ਬੋਲਣਾ ਬੰਦਾ ਬਿਲਕੁਲ ਨਹੀਂ ਬੋਲਣਾ ਬੰਦਾ ਤੇ ਬਾਅਦ ਵਿੱਚ ਉਹਨੇ ਮੈਮ ਦਾ ਫੋਨ ਖਿੱਚ ਕੇ ਮੈਮ ਨੂੰ ਕਿਹਾ ਗੇਟ ਆਊਟ ਮੈਂ ਕਿਹਾ ਤੂੰ ਇਹਨਾਂ ਨੂੰ ਗੇਟ ਆਊਟ ਨਹੀਂ ਕਰ ਕਹਿ ਸਕਦਾ ਮੇਰਾ ਜਿਮ ਆਲਰੇਡੀ ਖਰਾਬ ਹੋ ਰਿਹਾ ਤੇ ਮੈਂ 70% ਸ਼ੇਅਰ ਹੋਲਡਰ ਹਾਂ ਤੁਸੀਂ ਕੱਢ ਨਹੀਂ ਸਕਦਾ ਕਿਸੇ ਨੂੰ ਐਟ ਅ ਟਾਈਮ ਬਾਦ ਵਿੱਚ ਮੈਂ ਆਫਿਸ 'ਚ ਜਾ ਕੇ ਬੈਠ ਗਈ ਆਪਣੇ ਅੰਦਰ ਕੁੰਡੀ ਲਗਾ ਕੇ ਮੈਂ ਕਦੀ ਵਾਂਸੇ ਰੁਟੀਨ 'ਚ ਲਗਾਉਂਦੀ ਨਹੀਂ ਆ ਮੈਂ ਆਰਾਮ ਨਾਲ ਹੀ ਬੈਠ ਜਾਨੀ ਆ ਉਸ ਤੋਂ ਬਾਅਦ ਇਹਨਾਂ ਨੇ 10 ਮਿੰਟ ਬਾਅਦ ਆ ਕੇ ਚੋਰ-ਜੋਰ ਦੀ ਠੁੱਡੇ ਮਾਰਨੇ ਸ਼ੁਰੂ ਕਰਤੇ ਮੇਰੇ ਆਫਿਸ ਦੇ ਬਾਹਰ ਜ਼ੋਰ-ਜ਼ੋਰ ਦੀ ਬੋਲਣਾ ਸ਼ੁਰੂ ਕਰਤਾ ਕਿ ਬਾਹਰ ਨਿਕਲ ਬਾਹਰ ਨਿਕਲ ਮੈਂ ਬਾਹਰ ਨਹੀਂ ਆਈ ਹਾਰ ਕੇ 2-3 ਮਿੰਟ ਬਾਅਦ ਜਦੋਂ ਇੱਕ ਕਸਟਮਰ ਬਾਹਰ ਪੁੱਛਦਾ ਕਿ ਹਾਂਜੀ ਕਿੱਦਾਂ ਮੈਂ ਬਾਹਰ ਆਈ ਬਾਹਰਾਂ ਤੋਂ ਬਾਅਦ ਮੈਂ ਨੇਮ ਪਲੇਟ ਨੂੰ ਫੜਦੀ ਆ ਕੀ ਹੈ ਉਦੋਂ ਵੀ ਉਹਨਾਂ ਨੇ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕੀਤੀ ਫਿਰ ਮੈਂ ਅਗਿਆਨੀ ਆ ਮੇਰੇ ਨਾਲ ਨਾਲ ਅੱਗੇ ਆਉਂਦੇ ਆ ਮੈਂ ਕਾਫੀ ਡਿਸਟੈਂਸ ਤੇ ਉਹਨਾਂ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ ਆ ਮੇਰਾ ਫੋਨ ਖਿੱਚ ਕੇ ਤੋੜ ਦਿੰਦੇ ਆ ਤੇ ਮੈਨੂੰ ਵਾਲਾਂ ਤੋਂ ਫੜ ਕੇ ਇੱਕ ਸੀਟ ਕੇ ਬਾਹਰਲੇ ਪਾਸੇ ਲਿਫਟ ਦੇ ਬਾਹਰ ਲੈ ਕੇ ਜਾਂਦੇ ਆ ਉੱਥੇ ਵੀ ਮੇਰੇ ਨਾਲ ਬਹੁਤ ਲੜਦੇ ਆ ਮੈਂ ਆਪਣਾ ਸੈਲਫ ਡਿਫੈਂਸ ਕੀਤਾ ਹੈ ਕੋਸ਼ਿਸ਼ ਕੀਤੀ ਹੈ ਪਰ ਨਹੀਂ ਗੱਲ ਬਣੀ ਮੇਰੇ ਕੱਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਹੈ ਮੈਨੂੰ ਸੀੜੀਆਂ 'ਚ ਧਕੇਲ ਕੇ ਸੁੱਟਣ ਦੀ ਕੋਸ਼ਿਸ਼ ਕੀਤੀ ਹੈ ਮੇਰੀ ਕੋ ਵੀਡੀਓ ਫੁਟੇਜ ਪੂਰੀ ਹੈ ਇਹ ਮੇਰਾ ਸੱਚ ਹੈ ਜਿਹੜੀ ਵੀ ਵੀਡੀਓਜ਼ ਹੈਗੀਆਂ ਨੇ ਮੈਂ মিডিਆ ਨੂੰ ਵੀ ਦਿਆਂਗੀ ਮੈਂ ਹਰ ਜਗ੍ਹਾ ਦਿਆਂਗੀ ਮੇਰੇ ਕੋਲ ਸਭ ਕੁਝ ਪਿਆ ਹੈ ਮੈਮ ਤੁਸੀਂ ਮਲਕ ਮਿਸ਼ਰ ਕੋ ਜਵਗੋ ਕਿ ਟੀ ਕਟਿ ਕੋਟ ਮਾਰੀ ਜਿਆਦੀ ਹੋਈ ਕਪੜੇ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਜੀ ਬਿਲਕੁਲ ਮਲਕ ਮਿਸ਼ਰ ਕੋ ਪੇਸ਼ ਹੋ ਗੋ ਤੁਸੀਂ ਮੈਂ ਆਪਣੀ ਐਪਲੀਕੇਸ਼ਨ ਦਿੱਤੀ ਹੈ ਆਨਲਾਈਨ ਮੈਂ ਅ ਮਤਲਬ ਐਪਲੀਕੇਸ਼ਨ ਪੇਟ ਉਹ ਵੀ ਕਰਾਈ ਹੈ ਪੋਰਟਲ ਤੇ ਵੀ ਉਤਾਰੀ ਹੋਈ ਹੈ ਮੈਂ ਗੱਲ ਵੀ ਕੀਤੀ ਉਹਨਾਂ ਨੇ ਮੈਨੂੰ ਕਾਲ ਵੀ ਆਇਆ ਸੀਗਾ ਔਰ ਜਿਸ ਦਿਨੇ ਹਾਦਸਾ ਹੋਇਆ ਸੀ ਮੇਰੇ ਨਾਲ 7 ਤਰੀਕ ਨੂੰ ਸੇਮ ਟਾਈਮ ਤੇ ਮੈਂ ਆਨਲਾਈਨ ਕੰਪਲੀਟ ਵੀ ਲਿਖਾਈ ਸੀਗੀ ਔਰ 7 ਤਰੀਕ ਨੂੰ ਇਹ ਜਿਹੜਾ ਹਾਦਸਾ ਹੋਇਆ ਮੈਂ ਬਹੁਤ ਖੱਜਲ ਖਰਾਬ ਹੋਈ ਹਾਂ 7 ਤਰੀਕ ਤੋਂ ਲੈ ਕੇ 23 ਤਰੀਕ ਤੱਕ ਤੁਹਾਨੂੰ ਮੈਰਿਜ ਦਾ ਵੀ ਹਵਾਲਾ ਦਿੱਤਾ ਨੇ ਕਿ ਮੈਂ ਮੈਰਿਜ ਕਰਾਣੀ ਚਾਹੁੰਦੀ ਹਾਂ ਹਾਂ ਜੀ ਮੈਨੂੰ ਕੋਈ ਹਵਾਲਾ ਨਹੀਂ ਦਿੱਤਾ 2015 ਤੋਂ ਲੈ ਕੇ ਹੁਣ ਤੱਕ ਹੁਣ ਜਾ ਕੇ 2026 ਵਿੱਚ ਹਵਾਲਾ ਦੇਣਾ ਸੀਗਾ ਮੈਨੂੰ ਤੇ ਇਹਨੇ ਲਾਰਾ ਲੱppa ਲਗਾਇਆ ਬੇਵਕੂਫ ਬਣਾਇਆ ਜੀ ਬੇਵਕੂਫ ਬਣਾ ਕੇ ਮੇਰ ਤੋਂ ਸਾਰਾ ਕੰਮ ਕਰਾਇਆ ਜਿਮ ਬਣਵਾਇਆ ਹੈ ਮੇਰੇ ਕੋ ਸਾਰਾ ਮੇਰਾ ਪੈਸਾ ਲਗਵਾਇਆ ਹੈ ਹੁਣ ਜਦੋਂ ਮੇਰਾ ਟਾਈਮ ਆਇਆ ਹੈ ਤੇ ਮੇਰੇ ਨਾਲ ਲੜਨਾ ਸੀਗਾ ਇਹਨੇ ਆਪੀ ਸੋਚੋ ਜੇ ਮੈਨੂੰ ਮੈਰਿਜ ਦਾ ਹਵਾਲਾ ਦਿੰਦਾ ਤੇ ਲੜਾਈ ਥੋੜੀ ਕਰਨੀ ਸੀ ਮੇਰੇ ਨਾਲ ਇੱਕ ਰੋਕ ਉਹਨਾਂ ਨੇ ਲਗਾਇਆ ਕਿ ਬੇਅਦਬੀ ਕੀਤੀ ਗਈ ਮੇਰੇ ਕਿਸ ਨਾਲ ਦੇਖੋ ਭਾਜੀ ਜਦੋਂ ਸ਼ੁਰੂਆਤ ਦੀ ਲੜਾਈ ਹੋਈ ਹੈ ਜਦੋਂ ਮੇਰੇ ਨਾਲ ਸ਼ੁਰੂਆਤ ਦੀ ਲੜਾਈ ਹੋਈ ਹੈ ਬਹੁਤ ਜ਼ਿਆਦਾ ਤੇ ਮੈਂ ਆਪਣੇ ਆਪ ਨੂੰ ਡਿਫੈਂਸ ਤੇ ਕਰਾਂਗੀ ਨਾ ਜਦੋਂ ਹੱਥ ਉਹਨਾਂ ਨੇ ਚੁੱਕਿਆ ਹੈ ਮੈਨੂੰ ਵਾਲਾਂ ਤੋਂ ਖਿੱਚ ਕੇ ਬਾਹਰ ਸੁੱਟਿਆ ਹੈ ਤੇ ਜਿਹੜਾ ਉਹਨਾਂ ਨੇ ਪਰਨਾ ਪਾਇਆ ਆਪਣੇ ਸਿਰ ਦੇ ਵਿੱਚ ਉਹ ਤੇ ਡਿਗਨਾ ਹੀ ਸੀਗਾ ਔਰ ਮੈਂ ਖੁਦ ਪੰਜਾਬ ਬਨਾ ਸਿੰਘ ਸਿੰਘ ਨਹੀਂ ਆ ਮੈਂ ਇੱਕ ਸਿੱਖ ਹਾਂ ਔਰ ਪੰਜ ਕਕਾਰ ਹੁੰਦੇ ਨੇ ਮੈਨੂੰ ਦੱਸੋ ਇਹਨਾਂ ਚ ਕਿਹੜੇ ਪੰਜ ਕਕਾਰ ਹੈਗੇ ਨੇ ਇਹ ਬਾਡੀ ਬਿਲਡਰ ਨੇ ਆਪਣੀ ਆਪਣੀ ਬੋਡੀ ਸ਼ੇਵ ਕਰਕੇ ਉਹਦੇ ਤੇ ਚੜਦੇ ਨੇ ਸਟੇਜ ਦੇ ਉੱਤੇ ਆਪਣੀ ਦਾੜੀ ਕੱਟਦੇ ਨੇ ਆਪਣੀ ਪੂਰੀ ਸ਼ੇਵ ਕਰਦੇ ਨੇ ਹਰ ਚੀਜ਼ ਦੀ ਇਹਨੂੰ ਕਿਦਾਂ ਮਤਲਬ ਇਹਨੂੰ ਸਮਝ ਨਹੀਂ ਆਈ ਕਿ ਉਹ ਕਿਦਾਂ ਇਸ ਚੀਜ਼ ਨੂੰ ਆਪਣੇ ਆਪ ਨੂੰ ਡਿਫੈਂਸ ਕਰ ਰਹੇ ਨੇ ਰਾਜ ਸਟਰੀਕਾ ਮਾਸੂਮ ਬਣ ਕੇ মিডিਆਗੇ ਆ ਰਹੇ ਨੇ ਉਹ ਕਹਿੰਦੇ ਜੀ ਕਿ ਤੁਹਾਡੀ ਗਲਤੀ ਤੁਹਾਡੀ ਹੈ। ਪਰ ਜੀ ਇਹ ਬਿਲਕੁਲ ਗਲਤ ਹੈ। ਇਹ ਅੰਸੂ ਬਹਾ ਬਹਾ ਕੇ ਬਹਾ ਬਹਾ ਕੇ ਨਾ ਇਹਨਾਂ ਨੇ ਮੈਨੂੰ ਵੀ 10 ਸਾਲ ਮਗਰ ਲਗਾਇਆ। ਠੀਕ ਹੈ। ਮੇਰੇ ਨਾਲ ਤੇ ਇਹ ਮੈਨੂੰ ਇਹਨਾਂ ਨੇ ਬਹੁਤ ਖਰਾਬ ਕੀਤਾ ਹੈ। ਇਹ ਸੱਚ ਹੈਗਾ। ਇਹ ਕੋਈ ਮਾਸੂਮ ਨਹੀਂ ਹੈਗੇ ਨੇ। ਇਹਨਾਂ ਨੇ ਮੈਨੂੰ ਮਾਰਿਆ ਕੁੱਟਿਆ ਕੋਈ ਮਾਸੂਮ ਬੰਦਾ ਕਿਸੇ ਔਰਤ ਤੇ ਇਦਾਂ ਹੱਥ ਨਹੀਂ ਚੁੱਕ ਸਕਦਾ। ਇਹ ਮੇਰੇ ਤੇ ਹੱਥ ਚੁੱਕਿਆ ਗਿਆ ਹੈ ਇਹ ਮੇਰੀ ਮੈਨੇਜਰ ਤੇ ਵੀ ਚੁੱਕਿਆ ਜਾਣਾ ਸੀਗਾ ਇਹ ਜੀ 7 ਤਰੀਕ ਦੀ ਗੱਲ ਹੈ ਇਹਨਾਂ ਦੇ ਅਮਨ ਨਾਂ ਦਾ ਲੜਕਾ ਹੈ ਤੇ ਮਨਪ੍ਰੀਤ ਨਾਂ ਦੀ ਲੜਕੀ ਹੈ ਜੀ ਇਹ ਆਪਸੀ ਰਿਲੇਸ਼ਨਸ਼ਿਪ ਵਿੱਚ ਰਹ ਰਹੇ ਪਿਛਲੇ 5-7 ਸਾਲ ਤੋਂ ਜਿਵੇਂ ਚ ਵੀ ਇਹਨਾਂ ਦਾ ਕਾਰੋਬਾਰ ਚੱਲਦਾ ਆਪਣਾ ਸਾਂਝਾ ਤੇ ਇਹ 7 ਤਰੀਕ ਨੂੰ ਕਿਸੇ ਗੱਲ ਤੋਂ ਇਸੇ ਕਾਰੋਬਾਰੀ ਕੰਮ ਤੋਂ ਆਪਸ ਵਿੱਚ ਵੈਸੇ ਤੇ ਜਿਹੜੀ ਲੜਕਾ ਆ ਉਹਦੇ ਵੱਲੋਂ ਜਿਹੜੀ ਵੀਡੀਓ ਦਿੱਖ ਰਹੀ ਹੈ ਤੁਸੀਂ ਦੇਖ ਰਹੇ ਹੋ ਕਿ ਉਹ ਆਪਸੀ ਹੱਥਪਾਈ ਹੋ ਗਈ ਹੈ ਲੜਕੀ ਦੇ ਅਲੀਗੇਸ਼ਨ ਦੇ ਅਧੀਨ ਕ੍ਰਿਮੀਨਲ ਫੋਰਸ ਯੂਜ਼ ਕਰਕੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਜਿਸ ਬੰਦੇ ਅਸੀਂ ਬਣਦੀ ਕਮਿਊਨਿਟੀ ਕਾਰਵਾਈ ਕੀਤੀ ਹੈ ਕਿਸ ਧਾਰਾ ਦੇ ਤਹਿਤ ਕੀ ਕੀ ਧਰਾਵਾਂ ਲਾਈਆਂ ਗਈਆਂ ਕਿਸ ਧਾਰਾ ਦੇ ਅਧੀਨ ਪਰਚਾ ਦਰਜ ਕੀਤਾ ਗਿਆ ਤੇ ਕਿਹਦੇ ਦੇ ਕੀਤਾ ਗਿਆ ਲੇਡੀਜ਼ ਦੇ ਖਿਲਾਫ ਜੋ ਕ੍ਰਿਮੀਨਲ ਫੋਰਸ ਯੂਜ਼ ਹੋਈ ਹੈ ਤੇ ਉਹਦੇ ਖਿਲਾਫ ਉਸ ਬਣਦੀ ਧਾਰਾ ਤਹਿਤ ਸਪਰਚਾ ਕੀਤਾ ਹੈ ਤੇ ਅਮਨਦੀਪ ਦੇ ਖਿਲਾਫ ਦਾ ਪਰਚਾ ਦਰਜ ਹੋਇਆ ਹੈ ਅਮਨ ਕਹਿੰਦਾ ਕਿ ਮੇਰੀ ਵੀ ਕੇਸ਼ਾਂ ਦੀ ਬੇਇਜ਼ਦਗੀ ਕੀਤੀ ਗਈ ਹੈ ਕਿ ਸੀਸੀਟੀਵੀ ਫੁਟੇਜ ਸਾਫ਼ ਹੈ ਲੇਕਿਨ ਪੁਲਿਸ ਦੁਆਰਾ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਦੀ ਕੰਪਲੇਂਟ ਆਈ ਸੀ ਲੇਟ ਆਈ ਹੈ ਜੀ ਤੋਂ ਉਹਨੂੰ ਵੀ ਅਸੀਂ ਵਿਚਾਰ ਰਹੇ ਆ ਜੋ ਬਣਦੀ ਕਾਰਵਾਈ ਕੀਤੀ ਜਾਵੇ